ਅਸੀਂ ਲਗਾਤਾਰ ਇੱਥੇ ਦਿਨ ਰਾਤ ਦਾ ਧਰਨਾ ਸ਼ੁਰੂ ਕਰਨ ਜਾ ਰਹੇ ਹਾਂ। ਜੋ ਸੀਐਮ ਜਦੋਂ ਭਗਵੰਤ ਮਾਨ 2022 ਦੇ ਵਿੱਚ ਜਦੋਂ ਰਾਜ ਸੱਤਾ ਚ ਆਇਆ ਤਾਂ ਇੱਥੇ ਧਰਤੀ ਤੇ ਖੜ ਕੇ ਉਹਨੇ ਸਹੁੰ ਚੱਕੀ ਸੀ ਕਿ ਹੁਣ ਇਨਕਲਾਬ ਆ ਗਿਆ ਪੰਜਾਬ ਦੇ ਵਿੱਚ, ਹੁਣ ਇਹ ਸਾਡਾ ਹਰਾ ਪੈਨ ਤੁਹਾਡੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਖਿਲਾਫ ਚੱਲੇਗਾ। ਅੱਜ 3.5 ਸਾਲ ਬੀਤ ਗਏ, ਨਾ ਤਾਂ ਉਹ ਹਰਾ ਪੈਨ ਸਾਡੇ ਬੇਰੁਜ਼ਗਾਰੀ ਦੇ ਖਿਲਾਫ ਚੱਲਿਆ, ਨਾ ਉਹ ਵਿਦਿਆਰਥੀਆਂ ਦੇ ਹੱਕਾਂ ਵਿੱਚ ਚੱਲਿਆ। ਆ ਤੁਹਾਡੇ ਸਾਹਮਣੇ ਹੈ, ਜੇ ਅਸੀਂ ਭਗਤ ਸਿੰਘ ਦੀ ਗੱਲ ਕਰਨਾ ਚਾਹੁੰਦੇ ਆ ਤਾਂ ਸਾਨੂੰ ਉੱਥੇ ਅਰੈਸਟ ਕੀਤਾ ਜਾਂਦਾ ਹੈ, ਸਾਨੂੰ ਡਾਂਗਾਂ ਨਾਲ ਵੀ ਕੁੱਟਿਆ ਜਾਂਦਾ ਹੈ। ਉਹ ਸੰਗਰੂਰ ਦੇ ਵਿੱਚ ਲਗਾਤਾਰ ਕੱਚੇ ਮੁਲਾਜ਼ਮ ਉੱਥੇ ਲਗਾਤਾਰ ਦਿਨ ਰਾਤ ਦਾ ਧਰਨਾ ਲਾ ਕੇ ਬੈਠੇ ਰਹਿੰਦੇ ਆ। ਇਹ ਉਹਨਾਂ ਨੂੰ ਵੀ ਕਹਿੰਦਾ ਸੀ ਵੀ ਹੁਣ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ, ਹੁਣ ਏਦਾਂ ਦੀ ਮੈਂ ਸਰਕਾਰ ਬਣਾਉਂਗਾ। ਅੱਜ ਤੁਹਾਡੇ ਸਾਹਮਣੇ ਹੈ, ਆ ਸਾਥੀ ਧਰਮਿੰਦਰ ਮੁਕੇਰੀਆਂ ਮਾਈਨਿੰਗ ਦੀ ਲੜਾਈ ਲੜਦਾ ਹੈ। ਇਹ ਸਭ ਤੋਂ ਜ਼ਿਆਦਾ ਮਾਈਨਿੰਗ ਹੈ ਭਗਵੰਤ ਮਾਨ ਨੇ ਆ ਕੇ ਸ਼ੁਰੂ ਕਰਤੀ। ਇਹ ਤੁਹਾਡੇ ਸਾਹਮਣੇ ਹੈ, ਜਦੋਂ ਪਿਛਲੇ 2023 ਦੇ ਵਿੱਚ ਹੜ੍ਹ ਆਏ ਤਾਂ ਇਹਨੇ ਕਿਹਾ ਵੀ ਮੈਂ ਹੁਣ ਪੰਜਾਬ ਦੇ ਸਾਰੇ ਦਰਿਆ ਬੰਨ੍ਹ ਪੱਕੇ ਕਰ ਦੇਣੇ ਆ, ਸਾਰੇ ਚੈਨਲ ਜਿਹੜੇ ਸਰਕਾਰ ਜਿੰਨੇ ਉਸ ਤੋਂ ਬਾਅਦ ਬੰਨ੍ਹ ਪੱਕੇ ਕਰਨ ਦੀ ਦੂਰ ਦੀ ਗੱਲ ਹੈ।
ਨੌਜਵਾਨਾਂ ਨੂੰ ਇਕੱਠੇ ਕਰਕੇ ਮਾਰਚ ਕੀਤਾ। ਮਾਰਚ ਕਰਨ ਤੋਂ ਬਾਅਦ ਜਿਹੜਾ ਅੱਜ ਇੱਥੇ ਪੱਕਾ ਧਰਨਾ ਲਗਾਇਆ ਜਾਊਗਾ ਪੰਜਾਬ ਦੀ ਸਰਕਾਰ ਦੇ ਖਿਲਾਫ, ਜਿਹਨੇ ਵਾਅਦਾ ਕੀਤਾ ਸੀ ਨੌਜਵਾਨਾਂ ਨਾਲ ਵੀ ਨੌਜਵਾਨੋ, ਮੇਰੇ ਹੱਥ ਦੇ ਵਿੱਚ ਤੁਸੀਂ ਹਰਾ ਪੈਨ ਫੜਾ ਦਿਓ, ਮੇਰੇ ਹੱਥ ਦੇ ਵਿੱਚ ਪਾਵਰ ਦੇ ਦਿਓ, ਮੇਰਾ ਜਿਹੜਾ ਸਭ ਤੋਂ ਪਹਿਲਾਂ ਹਰਾ ਪੈਨ ਚੱਲੇਗਾ, ਉਹ ਪੰਜਾਬ ਦੇ ਨੌਜਵਾਨਾਂ ਦੀ ਤਕਦੀਰ ਬਦਲੇਗਾ, ਮੈਂ ਸਭ ਤੋਂ ਪਹਿਲਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗਾ। ਪਰ ਦੁੱਖ ਦੀ ਗੱਲ ਹੈ ਵੀ 3.5 ਸਾਲ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਨਹੀਂ ਮਿਲਿਆ। 60 ਲੱਖ ਪੰਜਾਬ ਦੀ ਜਵਾਨੀ ਆ, ਜਿਹਦੇ ਵਿੱਚੋਂ ਪੰਜਾਬ ਦੀ ਸਰਕਾਰ ਆਪ ਦੇ ਅੰਕੜੇ ਪੇਸ਼ ਕਰਦੀ ਆ ਵੀ ਅਸੀਂ ਸਿਰਫ ਤੇ ਸਿਰਫ 56,000 ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੇ ਸਕੇ ਹਾਂ। ਅਸੀਂ ਸਮਝਦੇ ਹਾਂ ਵੀ ਜੇਕਰ ਸਰਕਾਰ ਨੇ 56,000 ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਉਹ ਅੱਜ ਦੀ ਤਰੀਕ ਦੇ ਵਿੱਚ ਆਟੇ 'ਚ ਲੂਣ ਬਰਾਬਰ ਵੀ ਨਹੀਂ ਹੈਗਾ। ਇਸ ਕਰਕੇ ਸਰਕਾਰ ਗਾਰੰਟੀ ਕਰੇ ਪੰਜਾਬ ਦੀ ਜਵਾਨੀ ਦੇ ਪੱਕੇ ਰੁਜ਼ਗਾਰ ਦੀ, ਤਾਂ ਜੋ ਪੰਜਾਬ ਦੀ ਜਵਾਨੀ ਨੂੰ ਵਿਦੇਸ਼ਾਂ ਨੂੰ ਮਾਈਗ੍ਰੇਟ ਹੋਣ ਤੋਂ ਰੋਕਿਆ ਜਾ ਸਕੇ, ਤਾਂ ਜੋ ਪੰਜਾਬ ਦੀ ਜਵਾਨੀ ਨੂੰ ਜਿਹੜੀ ਨਿਰਾਸ਼ਾ ਵਿੱਚ ਜਾ ਰਹੀ ਹੈ, ਉਹਨੂੰ ਨਸ਼ਿਆਂ ਦੇ ਇਸਤੇਮਾਲ ਕਰ ਰਹੀ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ, ਉਸ ਦਲਦਲ ਦੇ ਵਿੱਚੋਂ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ। ਇਸ ਕਰਕੇ ਅਸੀਂ ਪੰਜਾਬ ਦੀ ਜਵਾਨੀ ਨੂੰ ਅੱਜ ਇਸ ਭਗਤ ਸਿੰਘ ਦੀ ਧਰਤੀ ਤੋਂ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਮੋਰਚਾ 2 ਤਰੀਕ ਤੱਕ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ ਲੱਗੇਗਾ, ਤੁਸੀਂ ਸਾਰੇ ਪੰਜਾਬ ਦੇ ਨੌਜਵਾਨੋ ਵੱਖ-ਵੱਖ ਤਰੀਕਾਂ ਦੇ ਉੱਪਰ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ, ਤਾਂ ਜੋ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰ ਸਕੀਏ ਕਿ ਉਹ ਨੌਜਵਾਨਾਂ ਦੀਆਂ ਮੰਗਾਂ ਵੱਲ ਜਿਹੜਾ ਉਹ ਧਿਆਨ ਦੇਵੇ ਤੇ ਨੌਜਵਾਨਾਂ ਦੇ ਮਸਲਿਆਂ ਨੂੰ ਹੱਲ ਕਰੇ।
ਧੰਨਵਾਦ।